ਤੇ ਜਿਹੜਾ ਘਰ ਦੇ ਵਿੱਚ ਵੀ ਆਪਣੇ ਮਾਤਾ ਪਿਤਾ ਦੀ ਸਿੱਖਿਆ ਦੇ ਉੱਤੇ ਅਟਲ ਰਹਿੰਦਾ, ਕਿਉਂਕਿ ਮਾਂ ਪਿਓ ਵੱਲੋਂ ਜਿਹੜੀ ਸਿਖਾਈ ਗਈ ਸਿੱਖਿਆ ਜਿਹੜੀ ਆ, ਤੇ ਜਿਹੜਾ ਬੱਚਾ ਉਸ ਦੇ ਉੱਤੇ ਚੱਲ ਜਾਂਦਾ ਹੈ ਤੇ ਫਿਰ ਜ਼ਿੰਦਗੀ ਦੇ ਵਿੱਚ ਕਦੇ ਧੋਖਾ ਨਹੀਂ ਖਾਂਦਾ, ਜਿਹੜਾ ਆਪਣੇ ਮਾਂ ਪਿਓ ਦੀ ਸਿੱਖਿਆ ਤੇ ਚੱਲਦਾ ਹੈ। ਕਿਉਂਕਿ ਮਾਂ ਜਿਹੜਾ ਉਸ ਦਾ ਜਿਹੜਾ 85% ਅਸਰ ਜਿਹੜਾ ਬੱਚੇ ਦੇ ਉੱਤੇ ਪੈਂਦਾ। ਵਿਦਵਾਨਾਂ ਨੇ 85% ਲਿਖਿਆ ਕਿ 85% ਜਿਹੜਾ ਮਾਂ ਦਾ ਜਿਹੜਾ ਅਸਰ ਬੱਚੇ ਦੇ ਉੱਤੇ ਪੈਂਦਾ ਤੇ 15% ਜਿਹੜਾ ਪਿਓ ਦਾ ਪੈਂਦਾ, ਪਿਤਾ ਦਾ ਪੈਂਦਾ। ਤੇ ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ, ਤੇ ਜੇ ਮਾਂ ਚਾਹਵੇ ਤੇ ਆਪਣੇ ਬੱਚੇ ਨੂੰ ਚੋਰ ਡਾਕੂ ਬਣਾ ਸਕਦੀ ਹੈ। ਕਿਉਂਕਿ ਮਾਂ ਪਿਓ ਦੀ ਸਿੱਖਿਆ ਜਿਹੜੀ ਆ ਬੱਚੇ ਨੂੰ ਸੰਸਾਰ ਦੇ ਵਿੱਚ ਉਤਾਰ ਦਿੰਦੀ ਹੈ। ਤੇ ਜਿਹੜਾ ਬੱਚਾ ਜਿਹੜਾ ਜ਼ਿੰਦਗੀ ਦੇ ਵਿੱਚ ਮਾਂ ਵੱਲੋਂ ਸਿਖਾਈ ਗਈ ਸਿੱਖਿਆ ਜਿਹੜੀ ਬੱਚਾ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਭੁੱਲਦਾ। ਇੱਥੇ ਮੈਨੂੰ ਗੱਲ ਯਾਦ ਆ ਰਹੀ ਹੈ, ਇੱਕ ਸ਼ਾਹੂਕਾਰ ਸੀ, ਉਹ ਸ਼ਾਹੂਕਾਰ ਦੀ ਮ੍ਰਿਤੂ ਹੋ ਜਾਂਦੀ, ਭਾਵ ਕਿ ਮੌਤ ਹੋ ਜਾਂਦੀ ਹੈ। ਉਸ ਦਾ ਇੱਕ ਲੜਕਾ ਸੀ ਤੇ ਉਹ ਸ਼ਾਹੂਕਾਰ ਦਾ ਲੜਕਾ ਜਿਹੜਾ ਆਪਣੀ ਮਾਤਾ ਨੂੰ ਕਹਿੰਦਾ ਕਿ ਮਾਤਾ, ਜਿਵੇਂ ਮੇਰਾ ਪਿਤਾ ਵਪਾਰ ਕਰਦਾ ਹੁੰਦਾ ਸੀ, ਹੁਣ ਮੈਂ ਵੀ ਵਪਾਰ ਕਰਿਆ ਕਰਾਂਗਾ। ਜਿਵੇਂ ਮੇਰਾ ਪਿਤਾ ਸੁਦਾਗਰ ਸੀ, ਮੈਂ ਵੀ ਸੁਦਾਗਰ ਬਣਾਂਗਾ ਤੇ ਵਿਦੇਸ਼ ਦੇ ਵਿੱਚ ਜਾ ਕੇ ਜਿਹੜਾ ਵਪਾਰ ਕਰਾਂਗਾ। ਤਾਂ ਉਸ ਦੀ ਮਾਂ ਜਿਹੜੀ ਉਸ ਨੂੰ ਸਿੱਖਿਆ ਦਿੰਦੀ ਕਿ ਪੁੱਤਰ, ਜ਼ਿੰਦਗੀ ਦੇ ਵਿੱਚ ਇੱਕ ਗੱਲ ਯਾਦ ਰੱਖੀ ਤੇ ਤੂੰ ਕਦੇ ਝੂਠ ਨਹੀਂ ਬੋਲਣਾ, ਕਦੇ ਬੇਈਮਾਨੀ ਨਹੀਂ ਕਰਨੀ, ਕਦੇ ਲਾਲਚ ਨਹੀਂ ਕਰਨਾ ਗਾ। ਤੇਰੇ ਉੱਤੇ ਭਾਵੇਂ ਲੱਖਾਂ ਮੁਸੀਬਤਾਂ ਆਉਣ, ਲੱਖਾਂ ਕਸ਼ਟ ਆਉਣ, ਪਰ ਤੂੰ ਜ਼ਿੰਦਗੀ ਦੇ ਵਿੱਚ ਕਦੇ ਝੂਠ ਨਹੀਂ ਬੋਲਣਾ। ਤੋ ਇਹ ਜਿਹੜਾ ਇਹ ਗੱਲ ਸੁਣ ਕੇ ਫਿਰ ਉਸ ਦੀ ਮਾਤਾ ਜਿਹੜੀ ਉਸ ਨੂੰ 20 ਮੋਹਰਾਂ ਦਿੰਦੀ ਆ, 20 ਮੋਹਰਾਂ ਤੇ ਇੱਕ ਝੋਲਾ ਦਿੰਦੀ ਆ। ਤੇ ਉਹ ਝੋਲਾ ਲੈ ਕੇ ਤੇ 20 ਮੋਹਰਾਂ ਲੈ ਕੇ ਵਿਦੇਸ਼ ਦੀ ਧਰਤੀ ਨੂੰ ਤੁਰ ਪੈਂਦਾ। ਜਦੋਂ ਵਿਦੇਸ਼ ਦੀ ਧਰਤੀ ਨੂੰ ਤੁਰ ਪੈਂਦਾ, ਰਸਤੇ ਦੇ ਵਿੱਚ 4-5 ਚੋਰ ਜਿਹੜੇ ਉਸ ਨੂੰ ਘੇਰ ਲੈਂਦੇ ਨੇ। ਜਦੋਂ 4-5 ਚੋਰ ਜਿਹੜੇ ਉਸ ਨੂੰ ਘੇਰ ਲੈਂਦੇ ਨੇ, ਉਸ ਦੇ ਕੋਲ ਜੋ ਕੁਝ ਹੈਗਾ ਸੀ ਸਾਰਾ ਕੁਝ ਖੋਹ ਲੈਂਦੇ ਨੇ। ਤੇ ਜਿਹੜੀਆਂ 20 ਮੋਹਰਾਂ ਸੀ ਜਿਹੜੀਆਂ ਝੋਲੇ ਦੇ ਵਿੱਚ ਸਨ, ਉਹਨਾਂ ਵੱਲ ਉਸ ਦੇ ਵੱਲ ਉਹਨਾਂ ਚੋਰਾਂ ਦਾ ਧਿਆਨ ਨਾ ਗਿਆ। ਤੇ ਉਹਨਾਂ ਚੋਰਾਂ ਦੇ ਵਿੱਚੋਂ ਇੱਕ ਚੋਰ ਕਹਿਣ ਲੱਗਾ ਕਿ ਤੇਰੇ ਕੋਲ ਹੋਰ ਕੁਝ ਹੈਗਾ ਧਨ ਤਾਂ ਉਹ ਵੀ ਦੇ ਦੇ। ਤਾਂ ਉਹ ਕਹਿਣ ਲੱਗਾ ਕਿ ਆਹ ਝੋਲੇ ਦੇ ਵਿੱਚ 20 ਮੋਹਰਾਂ ਨੇ, ਇਹ ਰੱਖ ਲਓ।
ਤੇ ਉਹਨਾਂ ਚੋਰਾਂ ਦੇ ਵਿੱਚੋਂ ਇੱਕ ਚੋਰ ਕਹਿਣ ਲੱਗਾ ਕਿ ਸਾਡਾ ਝੋਲੇ ਵਿੱਚ ਝੋਲੇ ਦੇ ਵੱਲ ਧਿਆਨ ਨਹੀਂ ਗਿਆ ਸੀ, ਇਹ ਮੋਹਰਾਂ ਤੂੰ ਵਰਤ ਸਕਦਾ ਸਾਂ, ਰੱਖ ਸਕਦਾ ਸਾਂ, ਝੂਠ ਸਾਨੂੰ ਬੋਲ ਸਕਦਾ ਸਾਂ। ਤੇ ਉਹ ਕਹਿਣ ਲੱਗਾ, ਕਹਿੰਦਾ ਕਿ ਮੇਰੀ ਮਾਂ ਨੇ ਮੈਨੂੰ ਇਹ ਸਿੱਖਿਆ ਦਿੱਤੀ ਸੀ ਕਿ ਪੁੱਤਰ, ਜ਼ਿੰਦਗੀ ਦੇ ਵਿੱਚ ਲੱਖਾਂ ਮੁਸੀਬਤਾਂ ਤੇਰੇ ਤੇ ਆਉਣ, ਪਰ ਜ਼ਿੰਦਗੀ ਦੇ ਵਿੱਚ ਕਦੀ ਝੂਠ ਨਹੀਂ ਬੋਲਣਾ। ਤੇ ਜਦੋਂ ਉਸਨੇ ਚੋਰਾਂ ਨੇ ਇਹ ਸਭ ਕੁਝ ਸੁਣਿਆ, ਉਹ ਚੋਰ ਆਪਣੇ ਉੱਤੇ ਲਾਹਨਤਾਂ ਪਾਉਣ ਲੱਗ ਪਏ। ਕਹਿੰਦੇ ਸਾਡੀ ਜ਼ਿੰਦਗੀ ਜਿਹੜੀ ਇੱਕ ਲਾਹਨਤ ਆ, ਅਸੀਂ ਚੋਰ ਹੋ ਕੇ ਜਿਹੜਾ ਆਪਣੇ ਮਾਂ ਪਿਓ ਦੀ ਸਿੱਖਿਆ ਤੇ ਨਹੀਂ ਚੱਲੇ। ਇਸ ਦੀ ਮਾਂ ਨੇ ਇਸ ਨੂੰ ਸਿੱਖਿਆ ਦਿੱਤੀ ਸੀ ਕਿ ਕਦੇ ਝੂਠ ਨਹੀਂ ਬੋਲਣਾ, ਇਹ ਅੱਜ ਸੱਚ ਬੋਲ ਰਿਹਾ। ਕਿਉਂਕਿ ਜਿਹੜਾ ਬੱਚਾ ਆਪਣੇ ਮਾਂ ਪਿਓ ਦੀ ਸਿੱਖਿਆ ਤੇ ਚੱਲਦਾ, ਜ਼ਿੰਦਗੀ ਦੇ ਵਿੱਚ ਕਦੀ ਉਹ ਦੁੱਖ ਨਹੀਂ ਉਹਨੂੰ ਆਉਂਦੇ, ਕੋਈ ਮੁਸੀਬਤ ਨਹੀਂ ਆਉਂਦੀ। ਭਾਵੇਂ ਉਹ ਲੱਖਾਂ ਲੱਖਾਂ ਕਸ਼ਟ ਝੱਲ ਲਵੇ, ਜ਼ਿੰਦਗੀ ਦੇ ਵਿੱਚ ਫਿਰ ਕਦੇ ਝੂਠ ਨਹੀਂ ਬੋਲਦਾ। ਜੋ ਮਾਂ ਪਿਓ ਸਿਖਾਉਂਦਾ, ਫਿਰ ਬੱਚਾ ਉਸ ਦੇ ਉੱਤੇ ਚੱਲਦਾ। ਇਸ ਤਰ੍ਹਾਂ ਅਸੀਂ ਘਰ ਦੇ ਵਿੱਚ ਬਿਠਾਇਆ ਕਰੀਏ ਆਪਣੇ ਬੱਚਿਆਂ ਨੂੰ, ਗੁਰਬਾਣੀ ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ। ਖਾਸ ਕਰਕੇ ਮਾਵਾਂ ਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜੀਏ, ਕਿਉਂਕਿ ਤਾਂ ਹੀ ਸਾਡਾ ਬੱਚਾ ਜਿਹੜਾ ਚੰਗਾ ਮਹਾਨ ਇਨਸਾਨ ਬਣ ਸਕਦਾ। ਨਹੀਂ ਤਾਂ ਫਿਰ ਚੋਰ ਡਾਕੂ ਤੇ ਵੱਟ ਤੇ ਪਿਆ। ਯਤਨ ਕਰਿਆ ਕਰੋ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਗੁਰਬਾਣੀ ਦੇ ਨਾਲ ਜੋੜੀਏ, ਉਹਨਾਂ ਨੂੰ ਗੁਰਬਾਣੀ ਦੇ ਬਾਰੇ ਦੱਸੀਏ, ਸ਼ਹੀਦਾਂ ਦੇ ਬਾਰੇ ਦੱਸੀਏ, ਚਮਕੌਰ ਦੇ ਸ਼ਹੀਦ, ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਦੱਸੀਏ, ਵੱਡੇ ਸਾਹਿਬਜ਼ਾਦਿਆਂ ਦੇ ਬਾਰੇ ਦੱਸੀਏ, ਗੁਰੂ ਸਾਹਿਬਾਨਾਂ ਦੇ ਬਾਰੇ ਦੱਸੀਏ। ਅੱਜ ਕੱਲ੍ਹ ਦੇਖੀਦਾ ਸਾਡੇ ਬੱਚਿਆਂ ਨੂੰ 10 ਗੁਰੂ ਸਾਹਿਬਾਨ ਦੇ ਨਾਮ ਨਹੀਂ ਯਾਦ, 5 ਪਿਆਰਿਆਂ ਦੇ ਨਾਮ ਨਹੀਂ ਯਾਦ, 4 ਸਾਹਿਬਜ਼ਾਦਿਆਂ ਦੇ ਨਾਮ ਨਹੀਂ ਯਾਦ, ਤੇ 40 ਮੁਕਤਿਆਂ ਦੀ ਗੱਲ ਤਾਂ ਫਿਰ ਦੂਰ ਦੀ ਰਹਿ ਗਈ। ਚਮਕੌਰ ਸਾਹਿਬ ਦੇ ਵਿੱਚ 40 ਸਿੰਘ ਸ਼ਹੀਦ ਹੋਏ ਸਨ, ਸਾਡੇ ਬੱਚਿਆਂ ਨੂੰ ਉਹ ਨਾਮ ਨਹੀਂ ਯਾਦ। ਇੱਥੋਂ ਤੱਕ ਸਾਡੇ ਮਾਂ ਪਿਓਾਂ ਨੂੰ ਨਹੀਂ ਯਾਦ, ਅਸੀਂ ਬੱਚਿਆਂ ਨੂੰ ਕੀ ਸਿਖਾਉਣਾ? ਜੇ ਮਾਂ ਆਪ ਮੋਬਾਈਲ ਦੇ ਉੱਤੇ ਰੀਲਾਂ ਵੇਖਦੀ ਹੋਵੇਗੀ ਤਾਂ ਬੱਚੇ ਨੂੰ ਕਦੀ ਚੰਗੀ ਸਿੱਖਿਆ ਨਹੀਂ ਦੇ ਸਕਦੀ। ਜੇ ਮਾਂ ਆਪ ਗੁਰਬਾਣੀ ਦੇ ਨਾਲ ਜੁੜੀ ਹੋਈ ਆ, ਆਪ ਗੁਰਦੁਆਰੇ ਆਉਂਦੀ ਆ, ਗੁਰਬਾਣੀ ਪੜ੍ਹਦੀ ਆ, ਤੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੀ, ਨਹੀਂ ਤਾਂ ਕਦੇ ਚੰਗੀ ਸਿੱਖਿਆ ਨਹੀਂ ਦੇ ਸਕਦੀ।